ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਬਰੀਡ ਆ ਜਿਹੜੀ ਸਾਹਮਣੇ ਦੇਖਦੇ ਹੋ, ਤੋਕੜ ਗੱਭਣ ਆ, ਚੈੱਕ ਪਾਸ ਆ, ਤੇ ਇੱਕ ਵਹਿੜ ਆ ਜਿਹੜੀ ਸੂਈ ਸਵਾਈ ਆ, ਬੱਚਾ ਕਰਮ ਵਾਲੀ ਦੇ ਮਗਰ ਬੱਚਾ ਗਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਕੁਲਵੀਰ?
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਭਗਤਾ ਚਾਰ ਕਿਲੋਮੀਟਰ ਆ।
ਹੂੰ
ਮੋਗਾ ਆਪਾਂ ਨੂੰ ਚਾਲੀ ਆ ਤੇ ਬਠਿੰਡਾ ਵੀ ਚਾਲੀ ਆ।
ਹੂੰ
ਬਰਨਾਲਾ ਆਪਣੇ ਘਰ ਤੋਂ ਹੀ ਪੰਤਾਲੀ ਕਿਲੋਮੀਟਰ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ ਬਾਈ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਬਾਈ ਪਹਿਲਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਭਰਾ?
ਸੂਈ ਨੂੰ ਹੋ ਗਏ ਪੱਚੀ ਦਿਨ ਬਾਈ।
ਪੱਚੀ ਕੁ ਦਿਨ।
ਹਾਂ।
ਬੱਚਾ ਕੀ ਆ ਮਗਰ?
ਬੱਚਾ ਬਾਈ।
ਬੱਚਾ ਦੇ।
ਹਾਂ ਬਾਈ।
ਠੀਕ ਆ ਬਾਈ, ਕਿੰਨਾ ਦੁੱਧ ਆ ਬਾਈ ਚੋਣ ਵਾਲਾ?
ਦੁੱਧ ਬਾਈ ਨੌਂ ਕਿਲੋ ਆ ਸਹੀ ਮੈਨ ਵਾਲਾ, ਸਾਢੇ ਚਾਰ ਕਿਲੋ ਸੁਬਾ, ਸਾਢੇ ਚਾਰ ਕਿਲੋ ਸ਼ਾਮ ਨੂੰ।
ਠੀਕ ਹੈ।
ਨੌਂ ਕਿਲੋ ਦੁੱਧ ਆ, ਪਹਿਲੇ ਵੀ ਸੂਆ ਸੂਈ ਵੀ ਆ। ਬਾਕੀ ਸੀਲ ਠੰਡੀ ਪੂਰੀ ਫੁੱਲ ਆ, ਆਏ ਨਹੀਂ ਕਿ ਗਰਮ ਆ ਵੈੜ, ਕੋਈ ਸੀਲ ਠੰਡੀ ਦਾ ਕੋਈ ਅੰਤ ਨਹੀਂ ਬਾਈ।
ਹੂੰ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਸੀਲ ਆ, ਸੂਈ ਸਵਾਈ ਆ, ਦੁੱਧ ਵੀ ਚੰਗਾ, ਮੱਝ ਨਾਲ ਦਾ ਦੁੱਧ ਹੋਊ, ਫੈਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਣੀ ਕਿ ਨਹੀਂ ਬਾਈ?
ਹਾਂ ਬਾਈ।
ਗਰਮੀ ਦਾ ਤੋਹਫਾ, ਫੁੱਲ ਬਰੀਡ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਮਾਲ ਦਾ, ਥਣ ਬੜਾ ਕਮਾਲ ਦਾ ਹਨਾ ਬਾਈ?
ਥਣ ਬਾਈ ਪੂਰਾ ਵਧੀਆ ਲੱਗਿਆ ਵਾ।
ਥਣ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਫੁੱਲ ਬਰੀਡ ਆ। ਕਿਆ ਬਾਤ ਆ ਬਾਈ, ਗਰਮੀਆਂ ਦਾ ਤੋਹਫਾ, ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ।
ਹਾਂ ਬਾਈ।
ਤੇ ਮੁੱਲ ਭਰਾ ਜਾਇਜ਼ ਫਿਰ?
ਮੁੱਲ ਵੀਰੇ ਬੱਤੀ ਹਜ਼ਾਰ ਰੁਪਿਆ।
ਠੀਕ ਆ।
ਤੀਹ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਆ।
ਹਾਂ, ਸੱਜਰ ਵੈੜ ਆ ਬਾਈ।
ਠੀਕ ਆ।
ਆਪਾਂ ਤੋਕੜਾ ਰੈਡੀ ਰੱਖਿਆ।
ਹਾਂ।
ਚਲ ਆਪਾਂ ਨੂੰ ਭਾਅ ਚਾਹੀਏ, ਭਾਅ ਚ ਹੀ ਦੇਵਾਂਗੇ ਬਾਈ।
ਬਹੁਤ ਠੀਕ।
ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਬਹਿ ਬਾਈ।
ਜਮਾ ਜਾਇਜ਼ ਮੁੱਲ ਰੱਖਿਆ, ਬੱਤੀ ਹਜ਼ਾਰ ਮੁੱਲ ਆ, ਤੀਹ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਠੰਡੀ
ਬਾਕੀ ਕਿਵੇਂ ਮਰਜ਼ੀ ਬਹਿਓ, ਆਏ ਨਹੀਂ ਚੱਕਰ ਕੀ ਬਾਈ, ਬੱਚਾ ਛੱਡ ਕੇ ਥੱਲੇ ਵਧੀਆ ਮਿਲਦੀ ਆ, ਭਰਾ ਨਿਆਣਾ ਪਾ ਭਰਾ ਨਾ ਪਾ, ਆਹ ਦੇਖ ਲਓ ਲੈ, ਕੋਈ ਚੱਕਰ ਨਹੀਂ।
ਹੂੰ ਠੀਕ ਆ। ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਚੱਕਰ ਨਹੀਂ ਕੋਈ ਬਾਈ।
ਹਾਂ।
ਤੇ ਥਣ ਥੁਣ ਬੜਾ ਚੰਗਾ ਲੈ, ਮੁੱਠੀ ਵਾਲਾ ਥਣ ਕਿ ਨਹੀਂ?
ਹਾਂ ਬਾਈ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਾਈ, ਕਿਆ ਬਾਤ ਆ। ਬਾਕੀ ਜਿਵੇਂ ਮਰਜ਼ੀ ਬਹਿ ਜਾ, ਕਹਿਣਾ ਠੰਡੀ ਸੀਲ ਫੁੱਲ ਆ ਲੈ, ਕਿਆ ਬਾਤ।
ਬਾਕੀ ਸੀਲ ਠੰਡੀ ਬਾਈ ਪੂਰੀ ਫੁੱਲ ਆ। ਬਾਕੀ ਬਾਈ ਕੋਈ ਭੂਰ ਛੱਡ ਲਾ ਨਹੀਂ।
ਹੂੰ ਠੀਕ ਆ।
ਆਏ ਉੱਥੇ।
ਠੰਡੀ ਆ, ਭੂਰ ਨਹੀਂ ਸਰ ਲੈਣੀ। ਵੱਡੀ ਗੱਲ ਯਾਰ, ਗਰਮੀਆਂ ਦਾ ਤੋਹਫਾ, ਬਾਕੀ ਮੁੱਲ ਵੀ ਜਾਇਜ਼ ਆ ਬਾਈ। ਆਹ ਮੁੱਲ ਤੇ ਕਾਹਨੂੰ ਮਿਲਦੀ ਆ ਬੈੜ ਹਨਾ ਕਿਉਂ ਵੀਹ ਪੱਚੀ ਕੁ ਦਿਨ ਹੋ ਗਏ ਸੂਈ ਨੂੰ, ਠੰਡੀ ਸੀਲ ਫੁੱਲ।
ਹਾਂ ਬਾਈ।
ਅੱਗੇ ਬਾਈ ਤੋਕੜ ਗੱਬਣ।
ਹਾਂ ਬਾਈ, ਇਹ ਤੋਕੜ ਗੱਭਣ ਆ।
ਕਿੰਨੇ ਟਾਈਮ ਦੀ ਬਾਈ?
ਬਾਈ ਇਹ ਦੋ ਮਹੀਨੇ ਵੀਹ ਦਿਨਾਂ ਦੀ ਗੱਭਣ, ਚੈੱਕ ਪਾਸ ਆ।
ਠੀਕ ਆ ਬਾਈ।
ਆਪਣੀ ਕਰਾਈ ਵੀ ਆ। ਜਿਹੜੇ ਵੀਰ ਨਾਲ ਸੌਦਾ ਹੋਊਗਾ ਬਾਈ, ਉਹ ਆਪਦੇ ਆਪ ਡਾਕਟਰ ਲਿਆ ਕੇ ਕਰਾ ਸਕਦਾ, ਜੇ ਖਾਲੀ ਹੋਈ ਫੀਸ ਆਪਣੀ ਆ, ਜੇ ਗੱਭਣ ਹੋਈ ਤਾਂ ਅਗਲਾ ਆਪਦੀ ਫੀਸ ਦੇ ਕੇ ਲੈ ਜੇ।
ਠੀਕ ਆ। ਸਹੀ ਆ।
ਬਾਕੀ ਜੇ ਕੋਈ ਭਰਾ ਗਾਰੰਟੀ ਤੇ ਮੰਗਾਊਗਾ ਆਨਲਾਈਨ, ਆਪਣੇ ਬਾਈ ਪੰਜਾਂ ਦਿਨਾਂ ਤੱਕ ਦੀ ਫੁੱਲ ਗਾਰੰਟੀ ਆ। ਕੋਈ ਕਹਿਣ ਦੀ ਗੱਲ ਨਹੀਂ ਕਿ ਆਪਾਂ ਜਾਣ ਕੇ ਵੇਚਣ ਬਾਰੇ ਕਹਿ ਦਾਂਗੇ ਕਿ ਗੱਭਣ ਆ ਹਨਾ।
ਠੀਕ ਆ ਬਾਈ। ਹੂੰ ਸਹੀ ਆ। ਹੂੰ
ਪੰਜਾਂ ਦਿਨਾਂ ਦੀ ਫੁੱਲ ਗਾਰੰਟੀ ਆ। ਜੇ ਆਪਣੀ ਗਾਂ ਗੱਭਣ ਖਾਲੀ ਨਿਕਲਦੀ ਆ ਬਾਈ, ਪੰਜਾਂ ਦਿਨਾਂ 'ਚ ਵੀ ਬੰਦਾ ਵਾਪਸ ਕਰ ਸਕਦਾ। ਨਹੀਂ ਅੱਗੇ ਆਪਾਂ ਜਿੰਨੀਆਂ ਵੜਾ ਵੇਚੀਆਂ ਸਾਰੀਆਂ ਗਾਰੰਟੀ ਤੇ ਘੱਲੀਆਂ।
ਹੂੰ।
ਪਰ ਇਹ ਚੱਕਰ ਹੋਊਗਾ ਕਿ ਬੰਦਾ ਕਹੇਗਾ ਵੀ ਦੋ ਦਿਨ ਵੀ ਘੱਟ ਆ, ਜਿਹੜੀ ਗੱਲ ਹੋਊਗੀ ਉਹੀ ਦੱਸਾਂਗੇ।
ਠੀਕ ਆ ਬਾਈ, ਦੁੱਧ ਕਿੰਨਾ ਦੱਸਿਆ?
ਦੁੱਧ ਬਾਈ ਅੱਠ ਕਿਲੋ ਆ।
ਠੀਕ ਆ ਬਾਈ।
ਤੇ ਦੋ ਮਹੀਨੇ ਵੀਹ ਦਿਨਾਂ ਦੀ ਗੱਭਣ ਚੈੱਕ ਪਾਸ ਆ।
ਬਹੁਤ ਠੀਕ।
ਬਾਕੀ ਨਸਲ ਬਰੀਡ ਵਾਲੀ ਆ, ਕੱਦ ਕੱਦ ਵਾਲੀ ਆ।
ਕਮਾਲ ਦਾ ਲੱਗਿਆ ਬਾਈ।
ਗੁਲਾਬੀ ਥਣ ਆ ਬਾਈ।
ਮੁੱਠੀ ਵਾਲਾ ਥਣ, ਚਵਾਈ ਨੂੰ ਇੱਕ ਨੰਬਰ ਨਿਕਲੂ ਤੇ ਪੂਰੀ ਇੱਕ ਨੰਬਰ ਹੋ ਚਵਾਈ ਦਾ।
ਹਾਂ, ਚਵਾਈ ਇੱਕ ਨੰਬਰ। ਬਾਕੀ ਬਈ ਫੇਸ ਚੈੱਕ ਕਰਾ ਦਿਓ।
ਕਿਆ ਬਾਤ ਆ, ਬਿਊਟੀ ਬੜੀ ਆ ਨਾ ਬੈੜ ਤੇ, ਪੂਰਾ ਇੱਕ ਨੰਬਰ ਪ੍ਰਿੰਟ, ਕੱਦ, ਬਰੀਡ ਕਰਨੀ ਕੋਈ ਘਾਟ ਨਹੀਂ ਕਿ ਨਹੀਂ?
ਹਾਂ ਬਾਈ, ਬਰੀਡ
ਫੁੱਲ। ਬੈੜ ਤੇ ਤੋਰਾ ਚੈੱਕ ਕਰੋ, ਤੋਰਾ ਵੀ।
ਬਾਕੀ ਬਈ ਆਪਾਂ ਤੋਕੜ ਗੱਭਣ ਗਾਂ ਸ਼ਕੀਨ ਲੈਨੇ ਆ ਪੂਰੀ, ਆਏ ਨਹੀਂ ਕਿ ਹੱਥ ਰਾ ਹੋ ਕਿਸੇ ਪਾਸਿਓਂ ਵੀ, ਨਾ ਕੋਈ ਪੈਰਾਂ ਵਾਲੇ ਪਾਸਿਓਂ ਨਾ ਢੂਈ ਵਾਲੇ ਪਾਸਿਓਂ।
ਠੀਕ ਆ।
ਸ਼ਕੀਨ ਵਰਾ ਆਉਂਦੀਆਂ ਆਪਣੇ ਕੋਲੇ, ਆਉਂਦੀਆਂ ਵੀ ਬਈ ਪਹਿਲਾ ਦੂਜਾ ਸੂਆ ਹੀ ਆ।
ਠੀਕ ਆ।
ਆਪਣੇ ਇਹ ਗੱਲ ਦਾ ਆਪਾਂ ਨੂੰ ਆਪਦੇ ਫੁੱਲ ਮਾਰ ਦੀ ਵੀਡੀਓ 'ਚ ਤੋਕੜਾ ਗੱਭਣ ਆਪਣੇ ਸ਼ਕੀਨ ਆਪਣੇ ਇਲਾਕੇ 'ਚ ਕੋਈ ਬੰਦਾ ਨਹੀਂ ਲਿਆਉਂਦਾ।
ਸਹੀ ਆ।
ਪਰ ਹੋਰ ਜਮਾਂ ਡਾਇਮੰਡ ਦੀ ਸੀ, ਆਈ ਨਹੀਂ ਗੱਲ ਕਿ ਮਾੜੀ ਬਹਿੜਾ ਉਹ ਬੰਦਾ ਘਰੇ ਆਏ ਕਹਦੇ ਕੋਈ ਬਈ ਇੱਥੋਂ ਆ ਤਰੋਂ ਜਿਹੜੇ ਰੰਗ ਭਰ ਦਿੰਦੇ, ਉਹੀ ਤਾਂ ਗੱਲ ਹੀ ਨਹੀਂ ਕੋਈ।
ਸਹੀ ਗੱਲ ਆ ਬਾਈ। ਬਾਈ
ਬਾਕੀ ਇਹ ਰੈਡ ਵੀ ਜਿੱਦਾਂ ਬਾਈ ਤਿਆਰ ਹੋ ਗਈ, ਦਸ ਮੱਘਰ ਤੋਂ ਬਾਅਦ ਚ ਸੂਣਾ ਇਹਨੇ, ਰੁੱਤ ਜੀ ਸੂੰਦੀ ਆ, ਜਿਹੜਾ ਇੱਕ ਦੋ ਵਾਰ ਢਾਈ ਮਹੀਨੇ ਤੇ ਮੈਂ ਪਹਿਲਾਂ ਉਹ ਰੁੱਤ ਜੀ ਸੂਣੀ ਆ ਬਾਈ।
ਸਹੀ ਗੱਲ।
ਜਿੱਦਣ ਬਾਹਰ ਤਿਆਰ ਹੋ ਗਈ, ਤੁਹਾਨੂੰ ਵੀ ਪਤਾ ਹੋਈ ਲੱਖ ਤੋਂ ਬਾਹਰ ਵਿਕਣ ਵਾਲੀ ਆ।
ਆਰਾਮ ਨਾਲ ਬਾਈ। ਬਾਕੀ ਬਾਈ ਦੀ ਗੱਲ ਸਹੀ ਹੈ, ਮੂਰੇ ਰੁੱਤ ਬਹੁਤ ਚੰਗੀ ਹੁੰਦੀ ਆ, ਪੂਰੀ ਵਿਕਰੀ ਜਾਊਗੀ, ਪੂਰੇ ਤੇਜ਼ ਹੋਣਗੇ ਪਸ਼ੂ ਕਿ ਨਹੀਂ ਬਾਈ ਉਦੋਂ?
ਹਾਂ ਬਾਈ।
ਹਾਂ।
ਬਾਕੀ ਬੈੜ ਵੀ ਵੱਡੀ ਬਹੁਤ ਆ, ਹੁਣ ਤੁਸੀਂ ਮੇਰੇ ਕੱਦ ਨਾਲ ਜੱਜਮੈਂਟ ਕਰ ਲਓ, ਮੇਰਾ ਕੱਦ ਪੰਜ ਨੌ ਆ, ਤੇ ਬੈੜ ਦੀ ਲੈਂਥ ਦੇਖ ਲਓ ਤੇ ਹਾਈਟ ਦੇਖ ਲਓ।
ਸਹੀ ਗੱਲ ਆ ਬਾਈ, ਉਸ ਹਿਸਾਬ ਨਾਲ।
ਬਾਕੀ ਸੀਲ ਠੰਡੀ ਦਾ ਬਾਈ ਡੱਬੀਆਂ ਬੜਾ ਤਾਂ ਕੋਈ ਅੰਤ ਹੀ ਨਹੀਂ ਹੁੰਦਾ, ਇਹ ਕਿਹੜਾ ਗਰਮ ਆ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਚਾਰੇ ਥਣ ਲੈਣੇ।
ਬਾਕੀ ਵੀਰੇ ਚੀਜ਼ ਚੀਜ਼ ਦਾ ਮੁੱਲ ਆ। ਹੁਣ ਆਪਣਾ ਵੈਰ ਖੜੀ ਸੱਜਰ ਦਾ ਬੱਤੀ ਹਜ਼ਾਰ ਰੁਪਇਆ ਮੰਗਿਆ, ਇਹ ਤੋਕੜ ਗੱਭਣਾ, ਇਹ ਤੋਕੜ ਗੱਭਣ ਦਾ ਆਪਾਂ ਉਹ ਰੇਟ ਕੀਤਾ ਹਨਾ।
ਠੀਕ ਆ ਬਾਈ।
ਪਰ ਐ ਹੈਗਾ ਚੀਜ਼ ਚੀਜ਼ ਦਾ ਮੁੱਲ ਆ ਬਾਈ।
ਹੂੰ ਕੀ ਮੁੱਲ ਦੱਸਿਆ ਕੁਲਵੀਰ?
ਮੁੱਲ ਬਾਈ ਇਹ ਸੱਠ ਹਜ਼ਾਰ ਰੁਪਿਆ, ਅਠਵੰਜਾ ਹਜ਼ਾਰ ਦੀ ਵੈੜ ਲਵਾਂਗੇ ਬਾਈ।
ਸੱਠ ਹਜ਼ਾਰ ਰੁਪਿਆ ਮੁੱਲ, ਅਠਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਗੱਲ ਤਾਂ ਬਾਈ ਦੀ ਸਹੀ ਆ ਬਾਈ, ਚੀਜ਼ ਚੀਜ਼ ਦਾ ਮੁੱਲ ਆ ਕਿ ਨਹੀਂ ਬਾਈ?
ਸਹੀ ਹੈ ਗੱਲ
ਜੀ। ਮੰਨ ਕੇ ਚੱਲ ਆਪਾਂ ਮਿੱਠਾ ਪਾਵਾਂਗੇ ਹਨਾ ਬਾਈ, ਹੂੰ ਉਹੇ ਜਾਏ ਆ
ਬਸ। ਬਾਬਾ ਜੀ। ਐ ਚੱਕਰ ਅੱਜ ਕੱਲ ਹਰੇਕ ਬੰਦੇ ਹੀ ਸਿਆਣਾ ਵੀਡੀਓ ਦੇਣਾ ਹੈਗਾ, ਓਲਾ ਮਾਲ ਤਾਂ ਕਿਤੋਂ ਨਹੀਂ ਮਿਲਦਾ।
ਸਹੀ ਹੈ।
ਹਰੇਕ ਘਰ ਵਾਲਾ ਬੰਦਾ ਵੀ ਜਿਵੇਂ ਆਪਾਂ ਵੀਡੀਓ 'ਚ ਮੁੱਲ ਕਰਦੇ ਆ, ਘਰ ਵਾਲੇ ਵੀ ਅੱਜ ਕੱਲ ਬਾਈ ਉਵੇਂ ਮੁੱਲ ਕਰਦੇ ਆ।
ਸਹੀ ਗੱਲ ਆ।
ਠੀਕ ਹੈ ਨਾ? ਇਹ ਚੱਲ ਆਪਣਾ ਕੰਮ ਵਧੀਆ, ਪ੍ਰਮਾਤਮਾ ਦੀ ਕਿਰਪਾ ਨਾਲ ਤੁਰਿਆ ਬਾਈ, ਚਾਰ ਰੁਪਏ ਨਫਾ ਆਉਂਦਾ ਆਪਾਂ ਉਸ ਨੂੰ ਦੇਈ ਜਾਂਦੇ ਆ, ਲਈ ਜਾਂਦੇ ਆ ਹਨਾ।
ਸਹੀ ਆ ਬਾਈ, ਬਾਹਲਾ ਲਾਲਚ ਹੈ ਨਹੀਂ।
ਹਾਂ
ਠੀਕ ਆ। ਬਿਊਟੀ ਇੱਕ ਨੰਬਰ, ਫੇਸ ਦੁਬਾਰੇ ਚੈੱਕ ਕਰਵਾਨੇ, ਬੋਦੀ ਬਾਦੀ ਚੰਗੀ ਆ, ਸਨਖ ਪੁਣਾ ਬੈੜ ਦੇ ਵਿੱਚ ਫੁੱਲ ਬਰੀਡ ਫੁੱਲ ਆ, ਰੁੱਤ ਵੀ ਚੰਗੀ ਹੁੰਦੀ ਆ, ਗੱਬਣ ਚੈੱਕ ਪਾਸ, ਦੁੱਧ ਵੀ ਚੰਗਾ ਹੈਗਾ, ਖਰਚਾ ਆਪਦਾ ਵੀ ਚੱਕੂ, ਦੁੱਧ ਬੰਦਾ ਪਾਊਗਾ ਵੀ ਕਿ ਨਹੀਂ ਬਾਈ?
ਹਾਂ ਬਾਈ।
ਹੂੰ ਸਾਰੀਆਂ ਗੱਲਾਂ ਓਕੇ ਆ ਬਾਈ, ਮੁੱਲ ਇਹਦਾ ਵੀ ਜਾਇਜ਼ ਆ ਤੇ ਆਹ ਬੈੜ ਦਾ ਵੀ ਮੁੱਲ ਜਾਇਜ਼।
ਬਾਕੀ ਐ ਬਾਈ ਇਹ ਗਾਵਾਂ ਚੋਂ ਵੱਧ ਜੋ ਆਈ ਦੀ ਆ, ਜੇ ਕੋਈ ਕੱਲੀ ਕਰੀ ਵਾਲਾ ਬੰਦਾ ਲੈ ਗਿਆ ਡੱਬੀ ਬੈੜ ਤੇ ਦੂਜੀ ਬੈੜ ਬੰਦਾ ਚੰਗੀ ਸੇਵਾ ਵਾਲਾ ਹੋਵੇ ਦੋ ਕਿਲੋ ਦੁੱਧ ਵਧਾ ਲਊਗਾ।
ਹੂੰ ਹੂੰ ਸਹੀ ਗੱਲ ਆ ਬਾਈ, ਧੰਨਵਾਦ।